ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ ਇਸ ਵੀਡੀਓ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ ਜੀ। ਅੱਜ ਆਪਾਂ ਇੱਕ ਪੰਜਾਬੀ ਦੀ ਬਹੁਤ ਮਸ਼ਹੂਰ ਅੱਖਾਣ, "ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ", ਉਸ ਦਾ ਇੱਕ ਕਹਾਣੀ ਦੇ ਰੂਪ ਵਿੱਚ ਆਪਾਂ ਇੱਕ ਸੰਦੇਸ਼ ਪ੍ਰਾਪਤ ਕਰਦੇ ਹਾਂ। ਸਵੇਰ ਦਾ ਸਮਾਂ ਸੀ। ਸਰਪੰਚ ਰਾਮ ਸਿੰਘ ਜਿਵੇਂ ਹੀ ਘਰ ਤੋਂ ਬਾਹਰ ਨਿਕਲਿਆ ਤਾਂ ਉਸ ਨੂੰ ਸਾਹਮਣੇ ਇੱਕ ਸੋਨੇ ਦਾ ਸਿੱਕਾ ਦਿਖਾਈ ਦਿੱਤਾ। ਉਸ ਨੇ ਜਲਦੀ ਹੀ ਚੱਕ ਕੇ ਆਪਣੀ ਜੇਬ ਵਿੱਚ ਪਾ ਲਿਆ, ਪਰੰਤੂ ਉਸੇ ਸਮੇਂ ਹੀ ਗੁਰਮੇਲ ਕੌਰ, ਜੋ ਸਾਰੇ ਪਿੰਡ ਵਿੱਚ ਗੱਪੀ ਦੇ ਨਾਂ ਤੋਂ ਮਸ਼ਹੂਰ ਸੀ, ਉਹ ਗੱਪ ਬਹੁਤ ਹੀ ਜ਼ਿਆਦਾ ਮਾਰਦੀ ਸੀ, ਆਪਣੀ ਸਹੇਲੀ ਨਾਲ ਆ ਗਈ। ਉਸਨੇ ਕਿਹਾ, "ਓਏ ਸਰਪੰਚਾ, ਇਹ ਸਿੱਕਾ ਤਾਂ ਮੇਰਾ ਹੈ, ਸਵੇਰ ਵੇਲੇ ਮੇਰੇ ਪੋਤੇ ਤੋਂ ਇੱਥੇ ਖੇਡਦੇ ਹੋਏ ਗਿਰ ਗਿਆ ਸੀ।" ਪਰ ਸਰਪੰਚ ਨੇ ਬਿਲਕੁਲ ਨਾਂਹ ਕਰ ਦਿੱਤੀ, ਕਿਉਂਕਿ ਜਿਸ ਨੂੰ ਇਹ ਮਿਲ ਗਿਆ ਹੁਣ ਉਸ ਦਾ ਹੀ ਇਹ ਸਿੱਕਾ ਹੈ। ਸਰਪੰਚ ਇਹ ਕਹਿ ਕੇ ਆਪਣੇ ਰਸਤੇ 'ਤੇ ਚਲਾ ਗਿਆ। ਗੁਰਮੇਲ ਕੌਰ ਦੇਖਦੀ ਰਹਿ ਗਈ। ਲੇਕਿਨ ਅਚਾਨਕ ਹੀ ਦੂਸਰੇ ਦਿਨ ਕੀ ਹੋਇਆ ਕਿ ਸਵੇਰ ਵੇਲੇ ਜਿਵੇਂ ਹੀ ਗੁਰਮੇਲ ਕੌਰ ਆਪਣੇ ਘਰ ਚੋਂ ਬਾਹਰ ਜਾ ਰਹੀ ਸੀ ਤਾਂ ਉਸ ਨੂੰ ਵੀ ਇੱਕ ਸੋਨੇ ਦਾ ਸਿੱਕਾ ਮਿਲਿਆ। ਤਾਂ ਉਸ ਨੇ ਜਲਦੀ ਚੱਕ ਲਿਆ ਅਤੇ ਚੱਕਦੇ ਸਾਰ ਹੀ ਉਸ ਨੂੰ ਸਰਪੰਚ 'ਤੇ ਵੀ ਨਜ਼ਰ ਪੈ ਗਈ। ਸਰਪੰਚ ਨੂੰ ਕਿਹਾ, "ਲੈ, ਮੇਰੀ ਕਿਸਮਤ ਵੀ ਜਾਗ ਪਈ।" ਸਰਪੰਚ ਕਹਿੰਦਾ, "ਠੀਕ ਹੈ, ਠੀਕ ਹੈ, ਤੂੰ ਆਪਣਾ ਕੰਮ ਕਰ।" ਪਰ ਇਹ ਸਾਰਾ ਕੰਮ ਇੱਕ ਜੱਗੀ ਨਾਂ ਦੇ ਚਤਰ ਅਤੇ ਚਲਾਕ ਬੰਦੇ ਦਾ ਸੀ। ਉਹ ਬੜਾ ਹੀ ਚਲਾਕ ਸੀ ਅਤੇ ਲੋਕਾਂ ਨੂੰ ਮੂਰਖ ਵੀ ਬਣਾਉਂਦਾ ਰਹਿੰਦਾ ਸੀ ਅਤੇ ਜਿੱਥੇ ਵੀ ਕੋਈ ਲੜਾਈ ਝਗੜਾ, ਵਿਆਹ ਸ਼ਾਦੀ, ਪਾਠ ਕੁਛ ਵੀ ਹੁੰਦਾ, ਉਹ ਹਰ ਥਾਂ ਦੇ ਉੱਤੇ ਹਾਜ਼ਰ ਵੀ ਹੋ ਜਾਂਦਾ ਸੀ। ਉਸ ਨੇ ਇਹ ਦੋ ਸਿੱਕੇ ਜੋ ਬਣਾਏ ਸੀ, ਉਹ ਪਹਿਲੇ ਦਿਨ ਦੋ ਦਿਨਾਂ ਵਿੱਚ ਉਹਨੇ ਉੱਥੇ ਸੁੱਟੇ ਸੀ। ਹੁਣ ਉਸ ਨੇ ਸੋਚਿਆ ਕਿ ਅੱਜ ਹੋਰ ਨਜ਼ਾਰਾ ਆਪਾਂ ਦੇਖਦੇ ਹਾਂ, ਕਿਉਂਕਿ ਇਹ ਖਬਰ ਸਾਰੇ ਪਿੰਡ ਵਿੱਚ ਫੈਲ ਚੁੱਕੀ ਸੀ ਕਿ ਉਸ ਗਲੀ ਵਿੱਚ ਬਹੁਤ ਸੋਨੇ ਦੇ ਸਿੱਕੇ ਮਿਲ ਰਹੇ ਹੈ। ਹੁਣ ਹਰ ਕੋਈ ਉਸ ਗਲੀ ਵਿੱਚ ਸਿੱਕੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਬੱਚਿਆਂ ਤੋਂ ਲੈ ਕੇ ਬੁੱਢੇ ਜਵਾਨ ਸਾਰੇ ਹੀ ਗਲੀ ਵਿੱਚ ਦੌੜਦੇ ਫਿਰ ਰਹੇ ਸੀ ਕਿ ਆਪਾਂ ਨੂੰ ਵੀ ਸੋਨੇ ਦਾ ਸਿੱਕਾ ਮਿਲ ਜੇ, ਆਪਾਂ ਨੂੰ ਵੀ ਸੋਨੇ ਦਾ ਸਿੱਕਾ ਮਿਲ ਜੇ। ਪਰ ਮਿਲਣਾ ਕੀ ਸੀ, ਉੱਥੇ ਤਾਂ ਕੁਛ ਨਹੀਂ ਸੀ। ਹੁਣ ਰਾਤ ਪੈ ਗਈ। ਰਾਤ ਪੈਣ ਤੋਂ ਬਾਅਦ ਜੱਗੀ ਨੇ ਜੋ ਆਪਣੇ ਸਿੱਕੇ ਬਣਾਏ ਹੋਏ ਸੀ, ਗਲੀ ਵਿੱਚ ਸਾਰੇ ਹੀ ਖਿਲਾਰ ਦਿੱਤੇ। 30-40 ਸਿੱਕੇ ਹੋਣਗੇ, ਉਹਨੇ ਸਾਰੇ ਖਿਲਾਰ ਦਿੱਤੇ। ਸਵੇਰ ਜਦੋਂ ਹੋਈ ਤਾਂ ਬੜਾ ਰੌਲਾ ਪੈ ਗਿਆ। ਲੋਕਾਂ ਨੂੰ ਜਿੱਧਰ ਦੇਖਣ ਉੱਧਰ ਹੀ ਸੋਨੇ ਦੇ ਸਿੱਕੇ ਉਹਨਾਂ ਨੂੰ ਮਿਲ ਰਹੇ ਸੀ। ਸਾਰਾ ਪਿੰਡ ਇਕੱਠਾ ਹੋ ਗਿਆ ਅਤੇ ਬੜੇ ਹੈਰਾਨ। ਹੁਣ ਕਈ ਲੋਕ ਅਲੱਗ-ਅਲੱਗ ਅੰਦਾਜ਼ੇ ਲਾ ਰਹੇ ਸੀ ਕਿ ਕਿਸੇ ਵੱਡੇ ਚੋਰ ਦਾ ਕੰਮ ਹੈ, ਜੋ ਰਾਤ ਨੂੰ ਇੱਥੋਂ ਹੀ ਲੰਘਦਾ ਹੋਊਗਾ ਅਤੇ ਉਹਦੇ ਸਿੱਕੇ ਗਿਰ ਜਾਂਦੇ ਹੋਣਗੇ। ਕੋਈ ਕਹਿੰਦਾ ਪਿੰਡ ਦੇ ਉੱਤੇ ਕਿਸੇ ਭੂਤ ਪ੍ਰੇਤ ਆਤਮਾ ਦਾ ਕਹਿਰ ਆਉਣ ਵਾਲਾ ਹੈ, ਇਹ ਉਸ ਦੀ ਨਿਸ਼ਾਨੀ ਹੈ। ਲੋਕ ਅਲੱਗ-ਅਲੱਗ ਅੰਦਾਜ਼ੇ ਲਾ ਰਹੇ ਸੀ।
ਪਰ ਜੱਗੀ ਪਾਸੇ ਖੜ੍ਹਾ ਮੁਸਕਰਾ ਰਿਹਾ ਸੀ ਕਿ ਇਹ ਤਾਂ ਕੁਛ ਹੋਰ ਹੀ ਨਜ਼ਾਰਾ ਪੇਸ਼ ਬਣ ਰਿਹਾ ਹੈ, ਕਿਉਂਕਿ ਉਹਨੇ ਤਾਂ ਹਰ ਗਲੀ ਵਿੱਚ, ਹਰ ਥਾਂ ਦੇ ਉੱਤੇ ਕੁਛ ਨਾ ਕੁਛ ਪੰਗਾ ਪਾਉਣਾ ਹੀ ਹੁੰਦਾ ਸੀ। ਉਸੀ ਅਨੁਸਾਰ ਉਸਨੇ ਕਿਹਾ, "ਓਏ ਸਰਦਾਰੋ, ਬਾਹਲੇ ਮੂਰਖ ਨਾ ਬਣੋ, ਇਹ ਕੋਈ ਸੋਨੇ ਦੇ ਸਿੱਕੇ ਨਹੀਂ ਹੈ, ਇਹ ਤਾਂ ਪਿੱਤਲ ਦੇ ਸਿੱਕੇ ਹਨ ਜੋ ਮੈਂ ਬਣਵਾਏ ਸੀ ਅਤੇ ਇਹ ਤੁਸੀਂ ਚੁੱਪਚਾਪ ਸੋਨੇ ਦਾ ਸਮਝ ਕੇ ਇਕੱਠੇ ਕਰ ਰਹੇ ਹੋ। ਬੜੀ ਕਮਾਲ ਦੀ ਗੱਲ ਹੈ।" ਜੱਗੀ ਦੀ ਇਹ ਗੱਲ ਸੁਣ ਕੇ ਸਰਪੰਚ ਵੀ ਗੁੱਸੇ 'ਚ ਆ ਗਿਆ, "ਓਏ, ਤੂੰ ਸਾਨੂੰ ਮੂਰਖ ਬਣਾਇਆ ਯਾਰ।" ਦੂਜੇ ਪਿੰਡ ਵਾਲੇ ਵੀ ਹੱਸਣ ਲੱਗ ਗਏ। ਸਭ ਤੋਂ ਜ਼ਿਆਦਾ ਗੁਰਮੇਲ ਕੌਰ ਖੁਸ਼ ਹੋ ਰਹੀ ਸੀ, ਕਿਉਂਕਿ ਉਸਨੇ ਕਿਹਾ ਕਿ ਪਿੰਡ ਵਿੱਚ ਬਹੁਤ ਸਮਾਂ ਹੋ ਗਿਆ ਸੀ, ਕੋਈ ਹਾਸੇ ਮਜ਼ਾਕ ਵਾਲਾ ਇਵੈਂਟ ਤਿਆਰ ਹੀ ਨਹੀਂ ਹੋਇਆ ਸੀ। ਅੱਜ ਆਪਾਂ ਨੂੰ ਇਹ ਬੜਾ ਹੀ ਸੋਹਣਾ ਟਾਈਮ ਮਿਲਿਆ ਹੈ ਕਿ ਇਸ ਬਹਾਨੇ ਆਪਾਂ ਸਾਰੇ ਇਕੱਠੇ ਵੀ ਹੋ ਗਏ, ਸਾਰੇ ਇੱਕ ਦੂਜੇ ਨਾਲ ਹਾਸੀ ਮਜ਼ਾਕ ਵੀ ਕਰ ਰਹੇ ਹਾਂ। ਤਾਂ ਫੈਸਲਾ ਕੀਤਾ ਕਿ ਯਾਰ, ਕਿਉਂ ਨਾ ਇੱਕ ਦਿਨ ਲਈ ਜੱਗੀ ਨੂੰ ਹੀ ਸਰਪੰਚ ਬਣਾ ਦਿੱਤਾ ਜਾਵੇ। ਸਾਰਿਆਂ ਨੇ ਸਹਿਮਤੀ ਦੇ ਦਿੱਤੀ। ਸਾਰੇ ਪਿੰਡ ਦੇ ਜੋ ਬਜ਼ੁਰਗ ਸੀ, ਉਹਨਾਂ ਨੇ ਕਿਹਾ, ਠੀਕ ਹੈ, ਅੱਜ ਇੱਕ ਦਿਨ ਲਈ ਜੱਗੀ ਨੂੰ ਸਰਪੰਚ ਬਣਾ ਦਿੱਤਾ ਜਾਵੇ। ਜੱਗੀ ਨੇ ਸਰਪੰਚ ਬਣਦੇ ਸਾਰ ਹੀ ਪਹਿਲਾ ਫੈਸਲਾ ਇਹ ਸੁਣਾਇਆ ਕਿ ਸਾਰੇ ਹੀ ਪਿੰਡ ਦੇ ਵਿੱਚ ਇੱਕ ਇੱਕ ਪੌਦਾ ਹਰ ਘਰ ਨੇ ਨਵਾਂ ਲਾਉਣਾ ਹੈ, ਕਿਉਂਕਿ ਵਾਯੂ ਪ੍ਰਦੂਸ਼ਣ ਦੇ ਲਈ ਪੌਦੇ ਬਹੁਤ ਸਹਾਈ ਹਨ। ਇਸ ਲਈ ਉਸਨੇ ਇਹ ਫੈਸਲਾ ਦੇ ਦਿੱਤਾ। ਦੂਸਰਾ ਫੈਸਲਾ ਦਿੱਤਾ ਕਿ ਪਿੰਡ ਵਿੱਚ ਇੱਕ ਬਹੁਤ ਹੀ ਵੱਡਾ ਸਟੇਡੀਅਮ ਬਣਾਇਆ ਜਾਵੇਗਾ, ਜਿੱਥੇ ਬੱਚਿਆਂ ਲਈ ਖੇਡਣ ਦੀ ਹਰ ਸਹੂਲਤ ਹੋਵੇਗੀ। ਇਹ ਦੋ ਫੈਸਲੇ ਜੋ ਜੱਗੀ ਨੇ ਆਪਣੇ ਸਰਪੰਚ ਬਣਨ ਦੀ ਖੁਸ਼ੀ ਵਿੱਚ ਕੀਤੇ, ਸਾਰੇ ਪਿੰਡ ਨੂੰ ਬੜੇ ਹੀ ਚੰਗੇ ਲੱਗੇ ਅਤੇ ਉਸ ਨੂੰ ਉਹਨਾਂ ਨੇ ਸਿਰ ਮੱਥੇ ਪ੍ਰਵਾਨ ਵੀ ਕੀਤਾ। ਅਤੇ ਜਲਦੀ ਹੀ ਇਸ ਤਰ੍ਹਾਂ ਨਾਲ ਸਰਪੰਚ ਨੇ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਪਿੰਡ ਵਿੱਚ ਨਵਾਂ ਸਟੇਡੀਅਮ ਲੈ ਆਂਦਾ। ਇਸ ਤਰੀਕੇ ਨਾਲ ਜੋ ਜੱਗੀ ਪਿੰਡ ਵਿੱਚ ਬਦਨਾਮ ਸੀ ਕਿ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ, ਉਸਨੇ ਅੱਜ ਸਾਬਤ ਕਰਤਾ ਕਿ ਉਹ ਚੰਗਾ ਕੰਮ ਵੀ ਕਰ ਸਕਦਾ ਹੈ। ਇਸ ਲਈ ਅੱਜ ਉਸਨੇ ਬਹੁਤ ਹੀ ਨੇਕ ਕੰਮ ਵਾਯੂ ਪ੍ਰਦੂਸ਼ਣ ਅਤੇ ਖੇਡਾਂ ਦੇ ਲਈ ਜੋ ਦੋ ਫੈਸਲੇ ਲਏ ਸੀ, ਸਾਰਾ ਪਿੰਡ ਕੀ ਇਲਾਕਾ ਹੀ ਉਸਨੂੰ ਸਲਾਹ ਰਿਹਾ ਸੀ। ਉਮੀਦ ਹੈ ਇਹ ਅੱਖਾਣ ਦੀ ਕਹਾਣੀ ਆਪ ਜੀ ਨੂੰ ਪਸੰਦ ਆਈ ਹੋਵੇਗੀ। ਲਾਈਕ ਜ਼ਰੂਰ ਕਰਿਓ ਜੀ। ਚੈਨਲ ਨੂੰ ਜੇਕਰ ਹੁਣ ਤੱਕ ਆਪ ਜੀ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।